ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਲੋਕ ਸਭਾ ਦੀਆਂ ਚੋਣਾਂ ਦੀ ਗੱਲ ਕਰਦੇ ਹਾਂ ਅਤੇ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਅਲੱਗ-ਅਲੱਗ ਪਾਰਟੀਆਂ ਨੇ ਆਪੋ ਆਪਣੇ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰੇ ਸੀ। ਕਈ ਜਿੱਤੇ, ਕਈ ਹਾਰੇ। ਲੇਕਿਨ ਜੇ ਗੱਲ ਕਰੀਏ ਲੋਕ ਸਭਾ ਦੇ ਚੋਣ ਦੇ ਖਰਚਿਆਂ ਦੀ, ਜੋ ਵੱਖ-ਵੱਖ ਉਮੀਦਵਾਰਾਂ ਦੇ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਕੀਤੇ ਨੇ, ਤੁਹਾਡੀ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਵੇਗੀ, ਕਿਉਂਕਿ ਉਹਨਾਂ ਨੇ ਜਿਹੜਾ ਪੈਸਾ ਵਹਾਇਆ ਹੈ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ, ਇੰਜ ਵਹਾਇਆ ਹੈ ਜਿਵੇਂ ਪਾਣੀ ਵਹਾਈਦਾ। ਇਸ ਨੂੰ ਲੈ ਕੇ ਹੁਣ ਚੋਣ ਕਮਿਸ਼ਨ ਨੇ ਵੱਡੇ ਖੁਲਾਸੇ ਕੀਤੇ ਨੇ। ਇਹ ਪੈਸਾ ਕਿਵੇਂ ਆਇਆ, ਇੰਨਾ ਪੈਸਾ ਮੁਹੱਈਆ ਕਿਵੇਂ ਕਰਵਾਇਆ ਗਿਆ ਅਤੇ ਇੰਨਾ ਖਰਚ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਕਿਉਂ? ਅਸੀਂ ਗੱਲ ਕਰਦੇ ਹਾਂ ਸਪੈਸ਼ਲੀ ਪੰਜਾਬ ਦੀ। ਨੰਬਰ 1 ਤੇ ਰਹੇ ਨੇ Shiromani Akali Dal ਦੇ ਉਮੀਦਵਾਰ, ਭਾਵੇਂ ਉਹਨਾਂ ਨੇ ਹਲਕਾ ਬਠਿੰਡਾ ਤੋਂ ਲੋਕ ਸਭਾ ਦੀ ਸੀਟ ਜਿੱਤ ਲਈ ਹੈ, ਬੀਬੀ harsimrat kaur badal, ਉਹਨਾਂ ਨੇ 93 ਲੱਖ ਰੁਪਏ ਖਰਚਿਆ ਹੈ। ਦੂਜੇ ਨੰਬਰ ਤੇ ਗੱਲ ਕਰਦੇ ਹਾਂ ਚਰਨਜੀਤ ਸਿੰਘ ਚੰਨੀ ਦੀ, ਜਿਨ੍ਹਾਂ ਨੇ ਲੋਕ ਸਭਾ ਦੀ ਚੋਣ ਲੜੀ ਸੀ ਹਲਕਾ ਜਲੰਧਰ ਤੋਂ ਅਤੇ ਸਾਬਕਾ ਮੁੱਖ ਮੰਤਰੀ ਵੀ ਰਹਿ ਚੁੱਕੇ ਨੇ। 2021 ਦੇ ਵਿੱਚ ਉਹਨਾਂ ਦੇ ਦੁਆਰਾ 88 ਲੱਖ ਰੁਪਈਆ ਜਿਹੜਾ ਹੈ ਪਾਣੀ ਵਾਂਗੂ ਵਹਾਇਆ ਗਿਆ ਹੈ ਹਲਕਾ ਜਲੰਧਰ ਦੇ ਵਿੱਚ। ਤੀਸਰਾ ਨਾਮ ਆ ਰਿਹਾ ਹੈ ਜੀ ਕਰਮਵੀਰ ਗਾਂਧੀ, ਪਟਿਆਲੇ ਤੋਂ ਕਾਂਗਰਸ ਦੇ ਉਮੀਦਵਾਰ, 82 ਲੱਖ ਰੁਪਏ ਖਰਚ ਕੀਤਾ ਗਿਆ ਇਹਨਾਂ ਵੱਲੋਂ। ਤੀਸਰਾ ਨਾਮ ਆ ਰਿਹਾ ਹੈ ਜੀ ਮੀਤ ਹੇਅਰ। ਮੀਤ ਹੇਅਰ ਨੇ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਹਲਕਾ ਬਰਨਾਲਾ ਤੋਂ 77 ਲੱਖ ਰੁਪਈਆ ਖਰਚਾ ਕੀਤਾ ਹੈ। ਅਤੇ ਚੌਥੇ ਨੰਬਰ ਤੇ ਆ ਰਿਹਾ ਹੈ ਭਾਈ ਸਰਬਜੀਤ ਸਿੰਘ ਖਾਲਸਾ, ਜਿਨ੍ਹਾਂ ਨੇ ਐਜ਼ ਏ ਆਜ਼ਾਦ ਉਮੀਦਵਾਰ ਚੋਣ ਲੜੀ ਸੀ ਹਲਕਾ ਫਰੀਦਕੋਟ ਤੋਂ, ਇਹਨਾਂ ਨੇ ਲਗਭਗ 72 ਲੱਖ ਰੁਪਏ ਖਰਚ ਕੀਤਾ ਹੈ। ਅਤੇ ਪੰਜਵੇਂ ਨੰਬਰ ਤੇ ਹੈ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਜਿਸ ਦੀ ਜੇ ਅਮਾਉਂਟ ਜਦੋਂ ਨਾਮਜ਼ਦਗੀ ਦੇ ਪਰਚੇ ਭਰੇ ਗਏ ਸੀ ਸਿਰਫ 10,000 ਦੇ ਕਰੀਬ ਦੱਸੀ ਜਾ ਰਹੀ ਸੀ, ਲੇਕਿਨ ਇਹਨਾਂ ਨੇ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ 44 ਲੱਖ ਰੁਪਏ ਖਰਚਾ ਕੀਤਾ ਹੈ। It means ਚਾਹੇ ਵਿਧਾਨ ਸਭਾ ਦੀਆਂ ਚੋਣਾਂ ਹੋਣ, ਚਾਹੇ ਲੋਕ ਸਭਾ ਦੀਆਂ ਚੋਣਾਂ ਹੋਣ, ਇੱਕ ਆਮ ਲੋਕ ਵਾਸਤੇ ਇਹ ਖਰਚਾ ਕਰਨਾ ਬੜਾ ਮੁਸ਼ਕਲ ਹੈ, ਜਦੋਂ ਕਿ ਆਮ ਲੋਕਾਂ ਦੇ ਘਰ ਪੋਲੀਟੀਸ਼ੀਅਨ ਜਿਹੜੇ ਪੋਲਿਟਿਕਸ ਵਿੱਚ ਨਹੀਂ ਆਉਂਦੇ। ਇਸ ਲਈ ਲੈ ਕੇ ਹੁਣ ਵੱਡੇ ਖੁਲਾਸੇ ਹੋਣਗੇ ਕਿ ਇਹ ਪੈਸਾ ਕਿੱਥੋਂ ਮੁਹੱਈਆ ਕਰਵਾਇਆ ਗਿਆ, ਕਿਵੇਂ ਆਇਆ, ਕਿੱਥੇ ਖਰਚਿਆ ਗਿਆ। ਇਸ ਦੀ ਹੁਣ ਜਵਾਬਦੇਹੀ ਦੇਣੀ ਪਵੇਗੀ ਇਹਨਾਂ ਸਾਰੇ ਹੀ ਉਮੀਦਵਾਰਾਂ ਨੂੰ ਜਿਹੜੇ ਲੋਕ ਸਭਾ ਦੀਆਂ ਚੋਣਾਂ ਜਿੱਤੇ ਨੇ ਆਪੋ ਆਪਣੇ ਹਲਕਿਆਂ ਤੋਂ ਜਾਂ ਕਹਿ ਦਈਏ ਜ਼ਿਲ੍ਹਿਆਂ ਤੋਂ, ਕਿਉਂਕਿ ਇਹਨਾਂ ਨੇ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਜਿਹੜਾ ਪੈਸਾ ਵਹਾਇਆ ਹੈ, ਉਹ ਪਾਣੀ ਵਾਂਗੂ ਵਹਾਇਆ ਹੈ। ਇਸ ਦੀ ਜਵਾਬਦੇਹੀ ਹੈ ਚੋਣ ਕਮਿਸ਼ਨ ਨੇ ਮੰਗ ਲਈ ਹੈ ਅਤੇ ਇਹ ਪੈਸਾ ਕਿੱਥੇ ਖਰਚਿਆ, ਕਿੱਥੋਂ ਆਇਆ, ਕਿਵੇਂ ਮੁਹੱਈਆ ਕਰਵਾਇਆ ਗਿਆ, ਹੁਣ ਸਾਰੀ ਇਸ ਦੀ ਡਿਟੇਲ ਪੂਰੀ ਤਰ੍ਹਾਂ ਇਹਨਾਂ ਪੰਜਾਂ ਉਮੀਦਵਾਰਾਂ ਨੂੰ ਚੋਣ ਕਮਿਸ਼ਨ ਨੂੰ ਸੌਂਪਣੀ ਪਵੇਗੀ। ਜੇਕਰ ਨਹੀਂ ਸੌਂਪਦੇ ਤਾਂ ਬੜੀ ਵੱਡੀ ਆਂਚ ਇਹਨਾਂ ਤੇ ਆ ਸਕਦੀ ਹੈ, ਜਿਹੜੇ ਲੋਕ ਸਭਾ ਦੀਆਂ ਚੋਣਾਂ ਲੜੇ ਸੀ ਅਤੇ ਆਪਣੇ ਆਪਣੇ ਹਲਕਿਆਂ ਤੋਂ ਇਹ ਲੋਕ ਸਭਾ ਦੀ ਚੋਣ ਜਿੱਤੇ ਵੀ ਸੀ, ਯਾਨੀ ਕਿ ਇਹਨਾਂ ਦੀਆਂ ਹੁਣ ਮੁਸ਼ਕਲਾਂ ਵਧਦੀਆਂ ਨਜ਼ਰ ਆ ਰਹੀਆਂ ਨੇ। ਧੰਨਵਾਦ।